ਮੇਰਾ ਨਾਂ ਇੰਦਰਜੀਤ ਸਿੰਘ ਮਧੀਰ ਹੈ, ਪਿੰਡ ਮਧੀਰ ਹੈ ਜੀ।
ਹੂੰ ਬਾਈ, ਕੀ ਵਾਰਦਾਤ ਹੋਈ ਮੋਟਰ ਤੇ ਜਿਹੜੀ ਕੱਲ?
ਅਸੀਂ ਮੋਟਰ ਲਿਆਂਦੀ ਸੀ ਪਰਸੋਂ ਨਵੀਂ ਸਾਢੇ ਅਠਾਰਾਂ ਹਜ਼ਾਰ ਦੀ, ਤੇ ਰਾਤ ਅਸੀਂ ਕੱਲ੍ਹ ਦੇ ਦਿਨ ਚਲਾਈ ਆ।
ਹੂੰ ਅੱਛਾ।
ਰਾਤ ਸਾਡੀ ਮੋਟਰ ਚੋਰੀ ਹੋ ਗਈ।
ਹੂੰ
ਆ ਵਾਹਣ ਸਾਡਾ ਭਰਿਆ ਪਿਆ, ਦੋ ਢਾਈ ਕਿੱਲੇ ਵਾਹਣ ਹੈ, ਪਾਣੀ ਹੋਣੇ 'ਚ ਹੈ ਨਹੀਂ ਗਾ।
ਹੂੰ
ਮੋਟਰ ਦੇ ਪੈਸੇ ਲਾਏ ਸੀ, ਸਾਡੀ ਮੋਟਰ ਜਮ੍ਹਾਂ ਕਰ ਗਈ ਖਰਾਬ।
ਤੇ ਕੀ ਲੱਗਦਾ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਫਿਰ ਹੁਣ?
ਨੁਕਸਾਨ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਏ ਦਾ ਜੀ।
ਠੀਕ ਹੈ।
ਤਾਂਬਾ ਲੈ ਕੇ ਵਿੱਚੋਂ ਕੱਢ ਕੇ ਸਾਰਾ।
ਤਾਂਬਾ ਲੈ ਕੱਢ ਕੇ ਸਾਰਾ। ਅੱਗੇ ਤਾਂਬਾ ਮੋਟਰ ਬੰਨ੍ਹਦੇ ਸੀਗੇ, ਤਾਂਬਾ ਪੁਰਾਣਾ ਰੱਖ ਰੱਖ ਲੈਂਦੇ ਸੀ ਮਿਸਤਰੀ, ਵਿੱਚ ਕ- ਬਣਾਈ ਘੱਟ ਲੈਂਦਾ ਸੀਗਾ। ਹੁਣ ਸਾਰਾ ਤਾਂਬਾ ਨਵਾਂ ਪਾਊਗਾ, ਬਣਾਈ ਵੱਧ ਲਊਗਾ ਜੀ।
ਹੂੰ ਹੋਰ ਵੀ ਕੋਈ ਆਂਢ ਗੁਆਂਢ ਮੋਟਰ ਚੋਰੀ ਹੋਈ?
ਆਂਢ ਗੁਆਂਢ ਚਾਰ ਪੰਜ ਮੋਟਰ ਸਾਡੇ ਚੋਰੀ ਹੋਊਗਾ ਇੱਥੇ ਜੀ।
ਹੂੰ
ਹੁਣ ਤਾਂ ਪੱਤਰਕਾਰ ਸਾਹਿਬ ਆਏ ਆ ਵੀ ਅਸੀਂ ਤਾਂ ਲਿਖ ਕੇ ਲਾ ਦਈਏ ਕਿ ਅਲਮੀਨੀਅਮ 'ਚ ਬਣਾਈਆਂ ਸਾਰੀਆਂ ਤੇ ਮੋਟਰ ਦੇ ਉੱਤੇ ਤਖਤੀ ਲਾ ਦਈਏ
ਹੂੰ ਸਹੀ ਗੱਲ।
ਸ਼ਾਇਦ ਬਚ ਜਾਣ ਫੇਰ।
ਵੀ ਸਾਡੀ ਤਾਂ ਨਾ ਖੋਲੋ ਯਾਰ, ਅਸੀਂ ਤਾਂ ਤਾਂਬੇ 'ਚ ਬਣਾਈ ਨਹੀਂ ਗੀ। ਇਹ ਹੱਲ ਕਰਨਾ ਪੈਣਾ। ਛਿੰਦਾ ਸਿੰਘ ਮੈਂਬਰ, ਪਿੰਡ ਮੰਦੀਰ। ਤੇ ਵਿਸ਼ਾ ਜੀ, ਰਾਤ ਪੰਜ ਮੋਟਰਾਂ ਚੋਰੀ ਹੋ ਗਈਆਂ। ਹੁਸਨਰ ਇੱਕ ਤਾਂ ਹੁਸਨਰ ਏਪੀ ਤੇ ਪੈਂਦੀਆਂ ਤੇ ਇੱਕ ਘੱਗਾ ਬਵਾਣੀਆਂ ਤੇ ਪੈਂਦੀਆਂ। ਇਹ ਰਾਤ ਤਕਰੀਬਨ ਬਾਰਾਂ ਇੱਕ ਵਜੇ ਦੇ ਨੇੜੇ ਚਾਰ ਮੋਟਰਾਂ ਉਧਰੋਂ ਚੋਰੀ ਹੋਈਆਂ, ਇੱਕ ਆ ਇੱਥੋਂ ਚੋਰੀ ਹੋਈ ਹੈ। ਪੰਜ ਮੋਟਰਾਂ ਚੋਰੀ ਹੋ ਗਈਆਂ। ਤੇ ਅੱਜ ਅਸੀਂ ਪਿੰਡ 'ਚ ਵੈਸੇ ਅਨਾਉਂਸਮੈਂਟ ਵੀ ਕਰਵਾਵਾਂਗੇ ਵੀ ਜੇ ਕੋਈ ਵੀਰ ਖੇਤ ਬੰਨੇ ਆਉਂਦਾ ਜਾਂਦਾ ਤਾਂ ਮੋਟਰਾਂ ਮਾਟਰਾਂ ਤੇ ਨਿਗਾਹ ਮਾਰੇ ਰਹਿੰਦੀ ਤੇ ਬੰਦੇ ਨੂੰ ਪਤਾ ਲੱਗਦਾ ਰਹਿੰਦਾ। ਇੱਕ ਹੋ ਸਕੇ WhatsApp group ਵੀ ਬਣਾਉਣੇ ਆ ਵੀ ਕਈ ਵਾਰੀ ਮੋਟਰਾਂ ਵਾਲੇ ਚੋਰ ਬੰਦੇ ਚਾਰ ਪੰਜ ਹੁੰਦੇ ਆ, ਇਕੱਲਾ ਬੰਦਾ ਲੜ ਵੀ ਕਿ ਮਰ ਜਾਂਦਾ, ਇਹ ਵੀ ਨੁਕਸਾਨ ਹੈ। ਤੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਵੀ ਆਪਦੀਆਂ ਆਪਦੀਆਂ ਮੋਟਰਾਂ ਦੀ ਬਾਈ ਨਿਗਾਹ ਵੀ ਰੱਖੋ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜੇ ਇੱਕ ਸੌ ਬਾਰਾਂ ਵਾਲੀ ਗੱਡੀ ਜਾਂ ਪੁਲਿਸ ਦੀ ਰਾਤ ਨੂੰ ਹੁੰਦੀ ਹੈ ਤਾਂ ਮਾੜੀ ਮੋਟੀ ਨਿਗਾਹ ਨੂਗਾ ਪੁਲਿਸ ਵੀ ਇਸ ਵਿਸ਼ੇ ਤੇ ਰੱਖੇ, ਕਿ ਚੋਰ ਤਾਂ ਪੂਰੇ ਬੇਖੌਫ ਹੈ। ਪੰਜ ਮੋਟਰਾਂ ਦਾ ਇਕੱਲਾ ਤਾਂਬਾ ਕੱਢ ਕੇ ਲੈ ਗਏ ਹੈ ਤੇ ਇੱਕ ਮੋਟਰ ਖੋਲ੍ਹਣ ਵਾਸਤੇ ਅੱਧਾ ਘੰਟਾ ਲੱਗ ਜਾਂਦਾ। ਪੂਰੀਆਂ ਬੈਠ ਕੇ ਤਸੱਲੀ ਨਾਲ ਚਾਬੀਆਂ ਚੁੱਬੀਆਂ ਸਾਰਾ ਕੁਝ ਕੋਲੇ ਸੀਗਾ। ਆਹ ਮੋਟਰ ਖੂਹ ਦੇ ਵਿੱਚ ਸੀਗੀ ਜਮਾ, ਤੇ ਬਹਿ ਕੇ ਵਿੱਚੋਂ ਐ ਜਮਾ ਤਾਂਬਾ ਕੱਢ ਕੇ ਲੈ ਗਏ। ਜਾਣੀ ਕਿ ਕੋਈ ਖੌਫ ਨਹੀਂ ਸੀ ਪੁਲਿਸ ਦਾ, ਕੋਈ ਖੌਫ ਨਹੀਂ ਸੀ ਲੋਕਾਂ ਦਾ, ਵੀ ਐ ਆਰਾਮਦਾਰੀ ਨਾਲ ਆ ਕੇ ਮੋਟਰਾਂ ਖੋਲ ਕੇ ਲੈ ਗਏ।
ਬਾਈ, ਜਿਵੇਂ ਸੀਜ਼ਨ ਚੱਲੀ ਜਾਂਦਾ ਨਾ, ਝੋਨੇ ਲੱਗੀ ਜਾਂਦੇ ਆ, ਫਿਰ ਵੀ ਇੰਨਾ ਵੀ ਕਿਸੇ ਵਕਤ ਵੀ ਜ਼ਿਮੀਂਦਾਰ ਚੋਰੀ ਕਰ।
ਬਾਈ ਇਹਦੇ 'ਚ ਕੀ ਹੈ ਨਾ, ਲਾਈਟ ਹੈ ਜਿਹੜੀ ਉਹ ਸਵੇਰ ਸਾਢੇ ਸੱਤ ਵਜੇ ਆਉਂਦੀ ਹੈ ਤੇ ਸਾਢੇ ਤਿੰਨ ਵਜੇ ਕੱਟ ਹੋ ਜਾਂਦੀ ਹੈ।
ਹੂੰ
ਇਹ ਸਾਰੇ ਫੀਡਰਾਂ ਦਾ ਐਵੇਂ ਹੀ ਹੈ। ਹੁਣ ਰਾਤ ਨੂੰ ਲਾਈਟ ਨਹੀਂ ਆਉਂਦੀ ਗੀ ਤੇ ਜਿਨ੍ਹਾਂ ਨੇ ਚੋਰੀ ਕਰਨੀ ਹੈ ਉਹਨਾਂ ਨੂੰ ਸਾਰਾ ਹੀ ਟਾਈਮ ਟੇਬਲ ਪਤਾ ਹੁੰਦਾ। ਉਹ ਆ ਕੇ ਪੂਰੀ ਤਸੱਲੀ ਨਾਲ ਤਾਰਾਂ ਤੂਰਾਂ ਕੱਟ ਕੇ ਆਪਦਾ ਪੂਰਾ ਬੈਠ ਕੇ ਇਹ ਚੋਰੀ ਕਰਕੇ ਜਾਂਦੇ ਆ। ਇਹ 'ਚ ਬਈ ਹੋਰ ਵੀ ਨੁਕਸਾਨ ਹੈ। ਜੇ ਹੁਣ ਇੱਕ ਮੋਟਰ ਦੇ ਪੰਜ ਬੰਦੇ ਕਿਤੇ ਚੋਰੀ ਵੀ ਕਰਦੇ ਆ ਤੇ ਕਿਸਾਨ ਆ ਵੀ ਜਾਂਦਾ ਤੇ ਕਿਸਾਨ ਇਕੱਲਾ ਹੀ ਆਊਗਾ ਘਰੋਂ, ਤੇ ਜੇ ਉਹਨਾਂ ਨੂੰ ਲੜੂ ਬੋਲੂਗਾ ਵੀ ਤਾਂ ਨੁਕਸਾਨ ਹੋ ਜਾਊਗਾ। ਕਈ ਥਾਈਂ ਨੁਕਸਾਨ ਹੋਏ ਵੀ ਹੈ। ਤਾਂ ਇਹ ਥੋੜ੍ਹਾ ਜਿਹਾ ਨਾ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਸਖਤਾਈ ਕਰੀ ਜਾਵੇ। ਅਕਸਰ ਜਿੱਥੇ ਤਾਂਬਾ ਇਹ ਵਿਕਦਾ ਜਾਂ ਕਿਤੇ ਮੋਟਰਾਂ ਵਾਲੇ ਬੰਦੇ ਖਰੀਦਦੇ, ਕੋਈ ਤਾਂ ਖਰੀਦਦਾ ਹੀ ਹੈ ਨਾ। ਮੋਟਰਾਂ ਦਾ ਨਾ ਜੀ, ਅੱਗੇ ਮੋਟਰ ਸਾਰੀ ਖੋਲ ਕੇ ਜਦੋਂ ਲੈ ਕੇ ਜਾਂਦੇ ਸੀ, ਮੋਟਰ ਹੋ ਜਾਂਦੀ ਭਾਰੀ। ਮੋਟਰਾਂ ਦੀਆਂ ਕੁਆੜੀਆਂ ਕੂੜੀਆਂ ਕੋਲੋਂ ਅਗਲਿਆਂ ਤੋਂ ਵੇਖੀ ਜੇ ਜਾਂਦੀਆਂ ਸੀ, ਮੋਟਰਾਂ ਸਿਆਣੀਆਂ ਜਾਂਦੀਆਂ ਸੀਗੀਆਂ। ਹੁਣ ਤਾਂਬਾ ਕੱਢਣਾ, ਤਾਂਬਾ ਕੌਣ ਸਿਆਣੂਗਾ? ਪਰ ਬੇਖੌਫ ਅੱਗੇ ਨਾਲੋਂ ਜ਼ਿਆਦੇ ਹੋ ਗਏ। ਮੋਟਰ ਅੱਗੇ ਖੋਲ੍ਹਣਗੇ ਦਸਾਂ ਮਿੰਟਾਂ ਚਾਰ ਨਟ, ਹੁਣ ਦੋ ਘੰਟੇ ਲੱਗਦੇ, ਡੂਢ ਘੰਟਾ ਮੋਟਰ ਤੇ।
ਤੇ ਇਹਦਾ ਕੋਈ ਖੌਫ ਨਹੀਂਗਾ ਚੋਰਾਂ ਨੂੰ, ਕੋਈ ਪ੍ਰਸ਼ਾਸਨ ਦਾ ਨਹੀਂ, ਕੋਈ ਕਿਸੇ ਦਾ ਨਹੀਂਗਾ।
ਮੇਰਾ ਨਾਂ ਜਗਸੀਰ ਸਿੰਘ, ਮ- ਪਿੰਡ ਮੰਦੀਰ ਹੈ ਜੀ। ਕੱਲ ਜਿਹੜੀ ਰਾਤ ਸਾਡੇ ਪਿੰਡ ਵਾਰਦਾਤ ਹੋਈ ਹੈ, ਸਾਡੇ ਖੇਤਾਂ ਕੰਨੀ ਫੋਕਲ ਪੁਆਇੰਟ ਏਰੀਆ ਵੱਜਦਾ, ਜਿੱਥੇ ਕਿ ਚਾਰ ਪੰਜ ਮੋਟਰਾਂ ਚੋਰੀ ਹੋਈਆਂ। ਮੋਟਰਾਂ ਦੇ ਵਿੱਚੋਂ ਜਿਹੜਾ ਤਾਂਬਾ ਚੋਰੀ ਹੋਇਆ। ਮੇਰੀ ਵੀ ਜਿਹੜੀ ਖੁਦ ਦੀ ਮੋਟਰ ਹੈ, ਉਹ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨਾਟੋ ਦੇ ਖੁੱਲੇ ਹੋਏ ਸੀ, ਤਾਂ ਕਹਿ ਲਓ ਕੋਈ ਆ ਗਿਆ ਜਾਂ ਕਿਵੇਂ ਕਰ ਲਓ, ਤਾਰਾਂ ਤੂਰਾਂ ਵੱਢ ਕੇ ਸਿੱਟ ਗਏ। ਉਸ ਤੋਂ ਬਾਅਦ ਅਗਲੀਆਂ ਮੋਟਰਾਂ ਤੇ ਜਾਂਦੇ ਆ, ਹੋ ਸਕਦਾ ਉਹ ਪਹਿਲਾਂ ਚੋਰੀ ਕੀਤੀਆਂ ਹੋਣ। ਤਾਂ ਇਹ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ। ਜਿਵੇਂ ਆਪਾਂ ਸੀਜ਼ਨ ਤੋਂ ਪਹਿਲਾਂ ਵੀ ਦੇਖਿਆ ਕਿ ਇੱਥੇ ਨੇੜੇ ਸ਼ੇਖ ਪਿੰਡ ਸਮਾਘਾਂ ਤੋਂ ਵੀ ਪੰਜ ਸੱਤ ਮੋਟਰਾਂ ਖੁੱਲ੍ਹੀਆਂ ਸੀ ਤੇ ਪਰ ਬਵਾਣੀਆਂ ਵੀ ਚੋਰੀਆਂ ਹੋਈਆਂ ਸੀ।
ਬਵਾਣੀਆਂ ਵੀ।
ਪਰ ਆਹ ਤਾਂ ਜਮਾਂ ਹੱਦ ਵਾਲੀ ਗੱਲ ਹੈ ਕਿ ਹੁਣ ਅ, ਜਿਹੜਾ ਝੋਨੇ ਲੱਗੇ ਹੋਏ ਆ, ਹਰੇਕ ਬੰਦਾ ਕੱਦੂ ਕਰੀ ਜਾਂਦਾ, ਇੱਕ ਲਾਈਟ ਦਿਨੇ ਆਉਂਦੀ ਹੈ ਜਿਹਦਾ ਇਹ ਚੋਰ ਫਾਇਦਾ ਉਠਾ ਲੈਂਦੇ ਆ। ਤੇ ਪਰ ਇੰਨੇ ਬੇਖੌ ਬੇਖੌਫ ਹੋਏ ਫਿਰਦੇ ਆ ਚੋਰ ਕਿ ਜਿਵੇਂ ਉਹਨਾਂ ਨੂੰ ਪਤਾ ਵੀ ਕਿਸੇ ਵਕਤ ਵੀ ਖੇਤ ਕਿਸਾਨ ਜਿਹੜਾ ਗੇੜਾ ਮਾਰਨ ਵੀ ਆ ਸਕਦਾ, ਤਾਂ ਇਕੱਲਾ ਕਿਸਾਨ ਵੀ ਕੀ ਕਰੂਗਾ ਜੇ ਚਾਰ ਪੰਜ ਅ, ਚੋਰ ਹੋਏ ਤਾਂ ਅਗਲਾ ਡਰਦਾ ਖੇਤ ਵੀ ਨਹੀਂ ਆਉਂਦਾ। ਪਰ ਇੰਨੇ ਜੇ ਗੱਲ ਕਰੀਏ ਸੜਕ ਤੇ ਮੋਟਰਾਂ, ਇਹ ਇਹ ਮੇਨ ਸੜਕ ਆ ਤੇ ਮੇਨ ਸੜਕ ਦੇ ਉੱਤੇ ਮੋਟਰ ਆ, ਬਾਕੀ ਜਿਹੜੀਆਂ ਮੋਟਰਾਂ ਖੁੱਲੀਆਂ ਉਹ ਵੀ ਸੜਕ ਹੀ ਆ।
ਆਹ ਜਮਾ ਮੇਨ ਸੜਕ ਉੱਤੇ ਹੀ ਆ।
ਤਾਂ ਸੜਕਾਂ ਤੋਂ ਹੀ ਮੋਟਰਾਂ ਖੁੱਲਣ ਲੱਗ ਗਈਆਂ। ਇੱਕ ਤਾਂ ਆਪਾਂ ਦੇਖਦੇ ਹਾਂ ਪਈ ਜਾਂਦੀ ਹੈ ਜਾਂ ਮੰਨ ਲਾ ਆਸੇ-ਪਾਸੇ ਦੂਰ ਖੇਤ ਆ ਉੱਥੋਂ ਤਾਂ, ਪਰ ਸੜਕ ਤੇ ਵੀ ਇੰਨੇ ਬੇਖੌਫ ਹੋਏ ਫਿਰਦੇ ਚੋਰ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਜਲਦੀ ਨੱਥ ਪਾਈ ਜਾਵੇ, ਕਿਉਂਕਿ ਅ, ਪਤਾ ਹੀ ਹੁੰਦਾ ਕਿੱਥੇ ਇਹ ਸਮਾਨ ਵਿਕਦਾ। ਕਬਾੜੀਆਂ ਕੋਲੇ ਸਮਾਨ ਵੇਚਦੇ ਆ ਤਾਂਬਾ, ਕੋਈ ਮੋਟਰਾਂ 'ਤੇ ਪੈਂਦਾ ਨਹੀਂ, ਦੂਰੀ ਵੇਚਦੇ ਤੇ ਕਿਸੇ ਕਬਾੜੀਏ ਨੂੰ ਹੋਣਗੇ। ਤਾਂ ਜੇ ਪ੍ਰਸ਼ਾਸਨ ਚਾਹਵੇ ਤਾਂ ਸਾਰਾ ਕੁਝ ਦਾ ਹੱਲ ਹੋ ਸਕਦਾ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਤੇ ਜਿਹੜੀ ਨੱਥ ਪਾਈ ਜਾਵੇ, ਕਿਉਂਕਿ ਚੋਰੀਆਂ ਜਿਹੜੀਆਂ ਪਿਛਲੇ ਸ- ਇੱਕ ਸਾਲ ਤੋਂ ਲਗਾਤਾਰ ਵੱਧਦੀਆਂ ਜਾ ਰਹੀਆਂ।